ਲਓ ਜੀ, G Asia Worldwide ਤੇ ਫੇਰ ਤੋਂ ਤੁਹਾਡਾ ਸਵਾਗਤ ਹੈ। ਅੱਜ ਸਾਨੂੰ ਪਿਆਸ ਲੱਗੀ ਸੀ ਤੇ ਮੈਨੂੰ ਪਿਆਸ ਲੱਗੀ ਤਾਂ ਮੈਂ ਸੋਚਿਆ Cold Drink ਪੀ ਲਵਾਂ, ਪਰ ਨਹੀਂ, ਸਾਡੇ ਸੇਖੋਂ ਸਾਹਿਬ ਜੀ ਏਸ਼ੀਆ ਦੇ ਓਨਰ ਕਹਿੰਦੇ ਵੀ ਚਲੋ ਇੱਥੇ, ਕਹਿੰਦੇ ਤੁਹਾਨੂੰ ਅਸੀਂ ਜਿਹੜੀ ਪਿਲਾਣੀ ਹੈ ਅੱਜ ਸ਼ਰਦਈ ਪਿਲਾਣੀ ਹੈ, ਜਿਹੜੀ
ਚੜ੍ਹਦੀ ਕਲਾ ਮਹਾਰਾਜ।
ਬਾਬਾ ਜੀ, ਕੀ ਹਾਲ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਕੁਝ ਪਾ ਕੇ ਬਣੀ ਹੈਗੀ ਹੈ।
ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਮੇਰੇ ਦੋਸਤ ਨਵਤੇਜ ਜੀ ਕਹਿੰਦੇ ਆਪਾਂ Cold Drink ਪੀਏ, ਥਮਸ ਅਪ ਪੀਂਦੇ ਹਾਂ, ਪੈਪਸੀ ਪੀਂਦੇ ਹਾਂ, ਲਿਮਕਾ ਪੀਂਦੇ ਹਾਂ। ਉਹ ਮੈਂ ਇਹਨਾਂ ਨੂੰ ਕਿਹਾ ਛੱਡੋ ਪਰੇ, ਅੱਜ ਆਪਾਂ ਸਰਦਾਈ ਪਿਲਾਣਾ ਤੁਹਾਨੂੰ ਮੈਂ, ਹੈ ਨਾ?
ਅੱਛਾ
ਤਾਂ ਕਰਕੇ ਸਰਦਾਈ ਪੀਣ ਕਰਕੇ ਤੁਹਾਡੇ ਕੋਲ ਰੁਕ ਗਏ।
ਸਤਿ
ਅੱਜ ਤਾਂ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਏ ਸੀ ਅੱਜ ਬਾਬਾ ਅਤਰ ਸਿੰਘ ਜੀ ਦੀ ਕਿਰਪਾ ਨਾਲ। ਜ਼ਿੰਦਗੀ ਦੇ ਜਿਹੜੇ ਸਾਹ ਨੇ, ਮੈਂ ਤਾਂ ਇਹੀ ਫੀਲ ਕਰਦਾ ਹੁੰਦਾ ਕਿ ਉਹਨਾਂ ਦੀ ਕਿਰਪਾ ਨਾਲ ਹੀ ਸਾਹ ਚੱਲਦੇ ਨੇ ਤੇ ਇੰਨਾ ਜ਼ਿਆਦਾ ਸਾਡੇ ਮਨ ਦੇ ਵਿੱਚ ਉਹਨਾਂ ਲਈ ਭਾਵਨਾ ਹੈ, ਇੱਛਾ ਹੈ। ਬਾਬਾ ਜੀ, ਤੁਸੀਂ ਖਾਲਸਾ ਕਦੋਂ ਸਜੇ? ਪਹਿਲੀ ਤਾਂ ਗੱਲ ਇਹ, ਆਪਾਂ ਸ਼ੁਰੂਆਤ ਕਰੀਏ।
ਖਾਲਸਾ ਮਹਾਰਾਜ, ਬਸ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ, 7-8 ਸਾਲ ਲੱਗੇ।
ਅੱਛਾ, 7-8 ਸਾਲ ਹੀ ਹੋਇਆ।
ਹਾਂਜੀ ਹਾਂਜੀ
ਪਹਿਲਾਂ ਸਾਡੇ ਵਾਂਗੂ ਰੋਡੇ ਘੋਡੇ ਸੀ।
ਹਾਂਜੀ ਹਾਂ।
ਦੇਖੋ ਮੈਂ ਕਿਵੇਂ ਪਛਾਣ ਲਿਆ। ਇਹ ਵੀ ਦੋਸਤੋ ਇੱਕ ਮੇਰੇ ਵਿੱਚ ਕੁਦਰਤ ਦੀ ਦਿੱਤੀ ਹੋਈ ਕਲਾ ਹੈ ਕਿ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ 7-8 ਸਾਲ ਪਹਿਲਾਂ ਸਾਡੇ ਵਾਂਗੂ ਰੋਡੇ ਘੋਡੇ, ਹੈ ਨਾ, ਇਹ ਜੀ ਸੀਗੇ, ਕਲੀਨ ਸ਼ੇਵਨ ਸੀ, ਹੈ ਜੀ?
ਕਰੀ ਕਰੀ ਲੜ ਲੱਗ
ਅੱਛਾ, ਦਾੜੀ ਰੱਖੀ ਥੋੜੀ ਥੋੜੀ, ਚਲੋ ਦਾੜੀ ਰੱਖੀ। ਤੇ ਇਹ ਸਿੰਘ ਸੱਜ ਗਏ, ਖਾਲਸਾ ਸੱਜ ਗਏ, ਇਹ ਕਿਰਪਾ ਕਿਵੇਂ ਹੋਈ ਕੁਦਰਤ ਦੀ?
ਪਰਮੇਸ਼ਰ ਦੀ ਮੌਜ ਆ ਜੀ। ਦੇਖੋ, ਸਮਾਂ ਐਸਾ ਬਣ ਜਾਂਦਾ ਵੀ ਸਮਾਂ ਆਪਣੇ ਆਪ ਸਭ ਕੁਝ ਸਿਖਾ ਦਿੰਦਾ। ਕਾਰਨ ਕੀ, ਜ਼ਿੰਦਗੀ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ।
ਅੱਛਾ, ਨਹੀਂ ਤੁਹਾਡੀ ਜ਼ਿੰਦਗੀ 'ਚ ਕਿਹੜਾ ਉਤਰਾਅ ਚੜ੍ਹਾਅ ਆਇਆ ਜਿਹਦੇ ਕਰਕੇ ਤੁਸੀਂ ਸਿੰਘ ਸੱਜ ਗਏ?
ਉਹਨਾਂ ਨੂੰ ਕੋਈ ਬਹੁਤ ਬਹੁਤ ਕੁਝ ਦੇਖਿਆ ਜੀ ਜ਼ਿੰਦਗੀ, ਸੰਘਰਸ਼ ਹੈ।
ਗਰੀਬੀ ਕਰਕੇ ਹੁੰਦਾ ਇਹ?
ਇਹ ਗਰੀਬੀ ਦਾ ਨਹੀਂ ਦੌਰ ਹੁੰਦਾ ਜੀ, ਸੰਘਰਸ਼ ਹੁੰਦਾ।
ਹਾਂ,
ਜਦੋਂ ਜ਼ਿੰਦਗੀ ਦੇ ਵਿੱਚ ਕਾਫੀ ਚੀਜ਼ਾਂ ਕਰਦਾ ਬੰਦਾ ਕੰਮਕਾਰ ਨੂੰ ਸੈੱਟ ਕਰਨ ਵਾਸਤੇ, ਕੁਛ ਵੀ ਕਰਨ ਵਾਸਤੇ।
ਸੁਣਾਓ ਫਿਰ ਉਹ ਗੱਲ, ਆਪਾਂ ਤਾਂ ਲੋਕਾਂ ਨੂੰ ਪਤਾ ਲੱਗੇ ਨਾ।
ਚਲੋ ਇਹਨੇ ਕੁਛ ਰਸਤੇ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਬੰਦਾ ਸੋਚਦਾ ਹੈ ਨਾ ਵੀ ਆਪਣੀ ਜ਼ਿੰਦਗੀ ਦਾ ਕੋਈ ਰਸਤਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਜਿਹੜਾ ਕੁਛ ਅਲੱਗ ਹੋਵੇ।
ਹਾਂ ਹਾਂ
ਤਾਂ ਲੱਗਿਆ ਵੀ ਗੁਰੂ ਘਰ ਜਾ ਕੇ ਵੀ ਕੁਛ ਆਨੰਦ ਮਿਲਦਾ, ਸ਼ਾਂਤੀ ਮਿਲਦੀ ਸੀ, ਭੱਜ ਭੱਜ ਨੱਠ ਜਿਹੜੀ ਹੁੰਦੀ ਸੀ ਉਸ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੀ ਸੀ।
ਹਾਂ ਹਾਂ।
ਇਸ ਕਰਕੇ ਫਿਰ ਚਲੋ ਗੁਰੂ ਮਹਾਰਾਜ ਨੇ ਕਿਰਪਾ ਕਰੀ ਹੈ, ਪਹਿਲਾਂ ਸੰਥਿਆ ਕਰੀ, ਸੰਥਿਆ ਤੋਂ ਬਾਅਦ ਫਿਰ ਅੰਮ੍ਰਿਤਧਾਰੀ ਹੋਏ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਤੁਸੀਂ ਇਹ ਕੰਮ ਕਦੋਂ ਸ਼ੁਰੂ ਕੀਤਾ ਜਿਹੜਾ ਇਹ?
ਮੈਂ ਪਹਿਲਾਂ ਹੀਰੋ ਗਰੁੱਪ 'ਚ ਜੋਬ ਕਰਦਾ ਸੀਗਾ ਜੀ।
ਹੀਰੋ ਗਰੁੱਪ ਲੁਧਿਆਣਾ?
ਹਾਂਜੀ ਹਾਂਜੀ, ਲੁਧਿਆਣੇ।
ਅੱਛਾ
ਅਤੇ ਸੱਤਿਆਮ ਆਟੋ ਕੰਪਰੇਟ ਦੇ ਵਿੱਚ ਵੀ ਸੀਗਾ ਅਤੇ ਉਸ ਤੋਂ ਬਾਅਦ ਕਾਫੀ ਸਮਾਂ ਇੱਧਰ ਉੱਧਰ ਹੋਰ ਕੰਮ ਕਰੇ। 15 ਕੁ ਸਾਲ ਵਾਂਗੂ ਲੁਧਿਆਣੇ ਵੀ ਨਿਕਲ ਗਏ ਸੀਗੇ ਫੈਕਟਰੀਆਂ 'ਚ ਕੰਮ ਜੋਬ ਕਰਦੇ।
ਅੱਛਾ। ਹਾਂ,
ਅਤੇ ਉਸ ਤੋਂ ਬਾਅਦ ਫਿਰ ਇਹ ਚਲੋ ਇੱਧਰੋਂ ਗੁਰੂ ਘਰਾਂ ਦੇ ਵਿੱਚ ਸੇਵਾ ਜਿਵੇਂ ਚੱਲੀ ਹੋਈ, ਫਿਰ ਇੱਥੇ ਵਾਪਸ ਆਉਣ ਦਾ ਸੋਚ ਲਿਆ ਵੀ ਲੁਧਿਆਣੇ ਤੋਂ ਛੱਡ ਕੇ ਇੱਥੇ ਕੰਮ ਕਰੀਏ।
ਅੱਛਾ।
ਤਾਂ ਇੱਥੇ ਪਿਛਲੇ ਸੀਜ਼ਨ ਕਰਿਆ ਸੀ ਸ਼ਰਦਈ ਦਾ ਕੰਮ, ਤੇ ਸ਼ਰਦਈ ਦਾ ਸੰਗਤ ਦਾ ਇੰਨਾ ਪਿਆਰ ਮਿਲਿਆ ਵੀ ਪਤਾ ਹੀ ਨਹੀਂ ਲੱਗਿਆ ਹੈਗਾ।
ਅੱਛਾ,
ਤੇ ਦੁਬਾਰੋਂ ਹੁਣ ਉਸ ਤੋਂ ਬਾਅਦ।
ਆਪ ਹੀ ਬਣਾਉਂਦੇ ਹੋ ਸਰਦਾਈ?
ਹਾਂਜੀ ਹਾਂਜੀ।
ਫਿਰ ਜਦੋਂ ਹੁਣ ਗਰਮੀਆਂ ਨਹੀਂ ਸੀ, ਸਰਦੀਆਂ ਸੀ, ਉਦੋਂ ਕੀ ਕੰਮ ਕਰ ਰਹੇ ਸੀ? ਆ ਭਾਂਡੇ?
ਉਦੋਂ ਇੱਥੇ ਆਪਾਂ ਕਾੜ ਕੇ ਦੁੱਧ ਲਾਇਆ ਹੋਇਆ ਸੀਗਾ ਜੀ, ਨਾਲ ਸਰਬਲੋਹ ਦੇ ਬਰਤਨਾਂ ਦਾ ਜੀ।
ਅੱਛਾ ਅੱਛਾ, ਇਹ ਸਰਬਲੋਹ ਦੇ ਬਰਤਨ ਬਾਬਾ ਜੀ ਆਇਓ ਦਿਖਾਇਓ ਇਹ ਕੀ ਕੁਛ ਹੈ ਤੇ ਇਹਨਾਂ ਦਾ ਕੀ ਫਾਇਦਾ ਆਪਾਂ ਦੱਸੀਏ।
ਹਾਂਜੀ ਹਾਂਜੀ
ਆਹ ਦੇਖੋ ਜੀ, ਇਹਨਾਂ ਕੋਲ ਤਾਂ ਬਹੁਤ ਵਧੀਆ ਵਧੀਆ ਬਰਤਨ ਨੇ। ਆਹ ਤਾਂ ਬੜਾ ਭਾਰਾ ਬਰਤਨ ਹੈ ਜੀ, ਕਿੰਨੇ 3-4 ਕਿਲੋ?
ਹਾਂਜੀ। ਇਹਦਾ ਥੱਲਾ, ਇਹਦਾ ਇਹ 3 ਲੀਟਰ ਚ ਹੈ ਜੀ।
ਹਾਂ, ਇਹਦਾ ਕਾਫੀ ਮਹਿੰਗਾ ਹੋਣਾ ਇਹ ਤਾਂ।
ਇਹਦਾ ਥੱਲਾ ਭਾਰੀ ਹੁੰਦਾ ਵੀ ਚੀਜ਼ ਸੜੇ ਨਾ। ਹਾਂਜੀ ਹਾਂ।
ਇਹ ਕਿੰਨੇ ਕੁ ਦਾ ਜੀ?
ਇਹ 1100 ਰੁਪਏ ਦਾ ਮਹਾਰਾਜ।
ਅੱਛਾ,
ਹਾਂਜੀ, ਇਹ ਹੱਥੀਂ ਕੁੱਟ ਕੇ ਤਿਆਰ ਕਰੇ ਹੁੰਦੇ ਆ ਜੀ ਬਰਤਨ।
ਇਹ ਨਿਹੰਗਾਂ ਵਾਲਾ ਤੁਹਾਡਾ ਬਾਟਾ ਸਾਹਿਬ ਵੀ ਬਹੁਤ ਹੀ ਭਾਰਾ ਦੇਖੋ ਹੈ ਨਾ।
ਹਾਂਜੀ ਹਾਂਜੀ।
ਇਹਦੇ ਵਿੱਚ ਕੀ ਛਕਿਆ ਜਾਂਦਾ ਹੈ?
ਇਹ ਛਕਣ ਨੂੰ ਜਿਵੇਂ ਘਰੇ ਆਪਾਂ ਬਰਤਨ ਤੇ ਜੀ, ਜਿਵੇਂ ਕੋਈ ਆਟਾ ਗੁੰਨਣ ਤੇ ਵੀ ਰੱਖ ਲੈਂਦਾ ਕੋਈ, ਜਿਵੇਂ ਗੁਰੂ ਘਰਾਂ ਦੇ ਵਿੱਚ ਦੇਗ ਕੜਾਹ ਪ੍ਰਸ਼ਾਦ ਵਰਤਾਉਣ ਵਾਸਤੇ।
ਜਾਂ ਇਹਦੇ ਆਪਾਂ ਮਤਲਬ ਇਹ ਹੈ ਕਿ ਉਹ ਵੀ ਬਣਾਉਣ ਲਈ ਹੈ ਨਾ ਸਬਜ਼ੀ ਸੁਬਜੀ ਵਿੱਚ।
ਸਰਦਾਈ, ਹਾਂਜੀ, ਨਹੀਂ ਸਬਜ਼ੀ ਵਾਸਤੇ ਆਪਾਂ ਉਹ ਕੜਾਹੀਆਂ ਹੈਗੀਆਂ ਜੀ।
ਅੱਛਾ ਅੱਛਾ, ਈਵਨ ਕਿ ਚਮਚੇ ਵੀ ਸਰਬ ਲੋਹ ਦੇ ਨੇ ਹੈ ਜੀ।
ਹਾਂਜੀ ਹਾਂਜੀ।
ਸਰਬ ਲੋਹ ਕਿਹਨੂੰ ਕਿਹਾ ਜਾਂਦਾ, ਪਹਿਲਾਂ ਤਾਂ ਆਪਾਂ ਇਹ ਦੱਸੀਏ ਸਰਬ ਲੋਹ ਦਾ ਮਤਲਬ ਕੀ ਹੈ?
ਇਹ ਸ਼ੁੱਧ ਲੋਹਾ ਜੀ, ਕੱਚਾ ਲੋਹਾ ਹੁੰਦਾ।
ਅੱਛਾ, ਸ਼ੁੱਧ ਲੋਹਾ, ਇਹਨੂੰ ਕਾੜ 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 ਕੇ ਬਣਾਇਆ ਜਾਂਦਾ ਹੈ ਨਾ।
ਹਾਂਜੀ ਹਾਂਜੀ। ਨਹੀਂ, ਇਹ ਨਰਮ ਲੋਹਾ ਹੁੰਦਾ ਜੀ, ਜਦੋਂ ਇਹਦੇ ਵਿੱਚ ਕੋਈ ਚੀਜ਼ ਨਿਕਲਦੀ ਹੈ ਨਾ, ਜਿਵੇਂ ਹੀਟ ਨਿਕਲਦੀ ਹੈ ਨਾਲ।
ਆਹ ਦੇਖੋ, ਆਹ ਕਿੰਨੀ ਭਾਰੀ ਹੈ, ਤਾਂ ਕਿੰਨੀ 5-6 ਕਿਲੋ ਦੀ ਹੋਣੀ, 5 ਕਿਲੋ ਦੀ ਵੀ ਹੋਣੀ ਹੈ ਨਾ।
ਹਾਂਜੀ, ਇਹ 5 ਲੀਟਰ ਤੇ ਮਰੇ। ਹਾਂਜੀ, 5 ਲੀਟਰ ਚ ਪੈਂਦਾ, ਇਹ 'ਚ 3 ਲੀਟਰ ਪੈਂਦਾ।
ਇਹ ਕਿੰਨੇ ਕੁ ਦੀ ਹੈ?
ਇਹ 6.5 ਲੀਟਰ ਹੋਊਗਾ ਜੀ, 6.5 ਲੀਟਰ ਹੈ।
ਅੱਛਾ, ਕਿੰਨੇ ਕੁ ਦੀ ਹੈ ਇਹ?
ਇਹ 1600 ਰੁਪਏ ਦੀ।
1600 ਰੁਪਏ ਦੀ। ਇਹ ਭਾਂਡੇ ਵੈਸੇ ਲੋਕਾਂ ਨੂੰ ਵਰਤਣੇ ਚਾਹੀਦੇ, ਕੋਈ ਇੰਨੇ ਮਹਿੰਗੇ ਵੀ ਨਹੀਂ ਹੈ ਨਾ। ਆਪਾਂ ਹੋਰ ਭਾਂਡੇ ਕੈਂਸਰ ਹੋ ਰਿਹਾ, ਹੋਰ ਹੋ ਰਿਹਾ।
ਇਹ ਮਹਾਰਾਜ ਅੱਜ ਜੇ ਬਰਤਨ ਇਹ ਲੈ ਕੇ ਜਾ ਰਹੇ ਹਾਂ ਆਪਾਂ 1650 ਰੁਪਏ ਜਾਂ 1600 ਰੁਪਏ ਲਾ ਰਹੇ ਹਾਂ, ਤਾਂ ਇਹ ਨਹੀਂ ਨਹੀਂ ਕਰਦੇ ਐ ਲਾ ਲਓ ਵੀ ਆਪਣੇ 2-3 ਪੀੜ੍ਹੀਆਂ ਲੰਘ ਜਾਣਗੀਆਂ ਵੀ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ।
ਹਾਂ, ਪੀੜ੍ਹੀਆਂ ਹੀ ਲੰਘ ਜਾਣੀਆਂ, ਇਹ ਵੀ ਫਰਕ ਹੈ ਨਾ।
ਹਾਂਜੀ ਹਾਂ, ਆਉਣ ਵਾਲੀ ਸਾਡੀ ਪੀੜ੍ਹੀ ਨੂੰ, ਬੱਚਿਆਂ ਨੂੰ ਪਤਾ ਲੱਗੂ ਵੀ ਸਾਡੇ ਕੋਲ ਹੀ ਪੁਰਾਤਨ ਬਰਤਨ ਪਏ ਨੇ ਸਾਡੇ ਬਜ਼ੁਰਗਾਂ ਦੇ ਰੱਖੇ।
ਤਵੇ ਵੀ ਰੱਖੇ ਆ ਤੁਸੀਂ ਹੈ ਨਾ, ਘੋਟਣੇ ਵੀ ਰੱਖੇ ਨੇ।
ਹਾਂਜੀ ਹਾਂਜੀ।
ਇਹ ਜਿਹੜੀ ਸਰਦਾਈ ਰਗੜਨ ਲਈ ਹੀ ਸਪੈਸ਼ਲ।
ਹਾਂ, ਨਿੰਮ ਦੇ ਜੀ। ਹਾਂਜੀ ਸਰ, ਇਹ ਇੱਥੇ ਵੀਰ ਮੰਗਦੇ ਸੀ ਜੀ ਕਾਫੀ ਸਰੋਤਰ, ਜਿਵੇਂ ਕੋਈ ਆਉਂਦੇ ਸੀ ਕਹਿੰਦੇ ਸੀ ਵੀ ਕੋਈ ਸਰੋਤਰ ਸਾਨੂੰ ਲਿਆ ਕੇ ਦਿਓ ਜੀ ਘਰੇ ਰਗੜਾ ਲਾਉਣ ਨੂੰ, ਫਿਰ ਇਹ ਨਿੰਮ ਦੇ ਤਿਆਰ ਕਰਵਾਏ ਸੀ।
ਅੱਛਾ, ਇਹ ਤਾਂ ਹੋਰ ਵੀ ਵੱਡੀ ਹੈ ਤੁਹਾਡੇ ਕੋਲ ਟੋਕੜੀ।
ਹਾਂਜੀ ਹਾਂਜੀ ਮਹਾਰਾਜ।
ਇਹ ਕਿੰਨੇ ਕੁ ਦੀ ਹੈ ਜੀ ਸਭ ਤੋਂ ਵੱਡੀ?
ਇਹ ਆਉਂਦੀ ਹੈ ਜੀ, ਇਹ 3500 ਰੁਪਏ ਦੀ ਪੈਂਦੀ ਹੈ ਮਹਾਰਾਜ।
ਇਹ ਹੋਊਗੀ ਕਿੰਨੇ ਕਿਲੋ ਦੀ?
ਇਹ 15 ਲੀਟਰ ਹੈ ਜੀ।
15 ਲੀਟਰ ਇਹਦੇ ਵਿੱਚ ਪੈ ਜਾਂਦਾ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਆਹ ਦੇਖੋ, ਆਪਾਂ ਚਾਹ ਬਣਾਉਣ ਲਈ ਵੀ ਬਰਤਨ ਇਹਨਾਂ ਨੇ ਸਰਬ ਲੋਹ ਦਾ ਹੀ ਰੱਖਿਆ ਹੋਇਆ ਨਾ।
ਹਾਂਜੀ ਹਾਂਜੀ ਮਹਾਰਾਜ।
ਇਹ ਕਿੰਨੇ ਕੁ ਦਾ ਜੀ?
ਇਹ 450 ਰੁਪਏ ਦਾ।
ਅੱਛਾ, ਚਾਹ ਅਗਰ ਇਹਦੇ ਤੇ ਪੀਤੀ ਜਾਵੇ ਤਾਂ ਸਿਹਤ ਚੰਗੀ ਰਹੂ ਹੈ ਨਾ, ਗੈਸ ਗੂਸ ਨਹੀਂ ਬਣਦੀ।
ਇਹਨਾਂ ਨੂੰ ਦੁੱਧ, ਹਾਂ ਬਿਲਕੁਲ ਬਿਲਕੁਲ ਮਹਾਰਾਜ, ਇਹਨਾਂ ਨੇ ਦੁੱਧ ਕਰੋ ਗਰਮ ਕਰੋ ਜੋ ਵੀ ਹਨਾ, ਆਪਣੇ ਰਸਤਾ ਬਣਾਉਣ ਵਾਲੀਆਂ ਨੇ ਲੀਟਰ।
ਹਾਂ ਹਾਂ, ਬਾਹਰ ਜਿਹੜੇ ਵਸਦੇ ਨੇ ਸਾਡੇ ਦੋਸਤ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉਹਨਾਂ ਲਈ ਇਹ ਚੀਜ਼ਾਂ ਦਾ ਖਰੀਦਣੀਆਂ ਬਹੁਤ ਹੀ ਜ਼ਿਆਦਾ ਸਸਤਾ ਸਮਝਿਆ ਜਾਂਦਾ ਕਿ ਡਾਲਰਾਂ ਦੇ ਵਿੱਚ ਅਗਰ ਇਹਨਾਂ ਨੂੰ ਆਪਾਂ ਦੇਖੀਏ ਤੇ ਉਹ ਇੱਥੇ ਆ ਕੇ ਜ਼ਰੂਰ ਬਾਹਰੋਂ ਲੈ ਕੇ ਜਾਣ ਹੈ ਨਾ ਇਹ ਚੀਜ਼ਾਂ ਨੂੰ।
ਹਾਂਜੀ
ਤੇ ਤੁਸੀਂ ਆਪਣਾ ਨੰਬਰ ਬੋਲ ਦਿਓ ਜੇ ਕਿਸੇ ਨੇ ਕੋਈ ਦੂਰੋਂ ਆਉਣਾ ਹੋਵੇ ਤੇ ਲੈ ਕੇ ਜਾਣਾ ਹੋਵੇ, ਨਾਲੇ ਆਪਣਾ ਐਡਰੈਸ ਵੀ ਬੋਲ ਦਿਓ।
ਮਹਾਰਾਜ। 79864 ਜੀ 16225।
ਹਾਂਜੀ ਹਾਂਜੀ,
ਤੇ ਐਡਰੈਸ ਇੱਥੇ ਆਪਣਾ ਕੋਰਟ ਦੇ ਵਿੱਚ ਆ ਜੀ, ਮੇਨ ਕਚਹਿਰੀਆਂ ਘੰਟਾ ਘਰ ਦੀ ਬੈਕ ਸਾਈਡ ਤੇ।
ਇੰਗਲਿਸ਼ 'ਚ ਵੀ ਬੋਲ ਦਿਓ ਆਪਣਾ।
ਇੰਗਲਿਸ਼ ਨਹੀਂ, ਮੈਂ ਪੰਜਾਬੀ ਬੋਲਦਾ।
ਅੱਛਾ, ਕੀ ਬੋਲੇ ਜੀ ਤੁਸੀਂ?
ਇੱਕ ਤਾਂ 79864 ਜੀ 16200 79, ਹਾਂਜੀ ਹਾਂਜੀ।
ਨੰਬਰ ਬੋਲੋ। 79 79। ਅੱਛਾ, 79, ਠੀਕ ਹੈ, 79 ਹੈ ਦੋਸਤੋ। ਅੱਜ ਕੱਲ੍ਹ 79 69 59 ਲੋਕਾਂ ਨੂੰ ਪਤਾ ਨਹੀਂ ਹੈਗਾ।
ਹਾਂਜੀ ਹਾਂ ਹਾਂ,
ਤੇ ਇਹ ਚੀਜ਼ਾਂ ਤੁਸੀਂ ਇਹ ਬਰਤਨ ਵਰਤਿਆ ਕਰੋ ਤੇ ਸਰਦਈ ਪੀਓ। ਇਹ ਸਰਦਈ ਗਰਮੀਆਂ ਦਾ ਇੱਕ ਤੋਹਫਾ ਹੈ।
ਬਿਲਕੁਲ ਮਹਾਰਾਜ, ਬਿਲਕੁਲ। ਲੀਵਰ ਦੀ ਕੋਈ ਪ੍ਰੋਬਲਮ ਨਹੀਂ ਰਹਿੰਦੀ, ਇਨਫੈਕਸ਼ਨ ਖਤਮ ਹੋ ਜਾਂਦੀ ਹੈ, ਤੇਜ਼ਾਬ ਨਹੀਂ ਬਣਦਾ, ਗੈਸ ਨਹੀਂ ਬਣਦੀ ਅਤੇ ਹੋਰ ਵੀ ਪੇਟ ਦੀਆਂ ਕਾਫੀ ਰੋਗ ਖਤਮ ਕਰ ਦਿੰਦਾ ਅਤੇ ਸਰੀਰ ਵਾਸਤੇ ਬਹੁਤ ਲਾਹੇਵੰਦ ਹੈ।
ਅੱਛਾ ਅੱਛਾ, ਹਾਂਜੀ।
ਕਾਰਨ ਕਿ ਸਾਡੇ ਬਜ਼ੁਰਗਾਂ ਨੇ ਨਹੀਂ ਇਹ ਚੀਜ਼ਾਂ ਛਕੀਆਂ।
ਆਹ ਕੀ ਰੱਖਿਆ ਹੋਇਆ ਤੁਸੀਂ ਇੱਥੇ ਪੈਕੇਟ ਦੇ?
ਇਹ ਔਰਗੈਨਿਕ ਸ਼ੱਕਰ ਹੈ ਮਹਾਰਾਜ।
ਅੱਛਾ, ਉਹ ਦੇਖੋ, ਇੱਕ ਦੋ ਗਲਾਸ ਹੀ ਤੋੜਤੇ ਜੀ ਬਾਬਾ ਜੀ ਦੇ ਜੀ।
ਹਾਂਜੀ, ਕੋਈ ਨਾ, ਕੋਈ ਨਾ, ਕੋਈ ਨਹੀਂ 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 ਨਹੀਂ, ਕੋਈ ਨਹੀਂ।
ਤੇ ਸ਼ੱਕਰ ਤੁਸੀਂ ਸਰਦਈ ਬਣਾ ਕੇ ਵੀ ਰੱਖੀ ਹੋਈ ਜੇ ਕਿਸੇ ਨੇ ਲੈ ਕੇ ਜਾਣੀ ਹੋਵੇ? ਨਹੀਂ ਨਹੀਂ ਨਹੀਂ, ਜਿਹੜਾ ਤਾਂ ਇੱਕ ਆਪਾਂ ਗਲਾਸਾਂ 'ਚ ਪਿਆਉਂਦੇ ਆ, ਇੱਕ ਪਾਊਡਰ ਵੀ ਪਾਊਡਰ ਦਿੱਤਾ ਜਾਵੇ।
ਸਰਦਈ ਤਿਆਰ ਕਰਦੇ ਹਾਂ। ਉਹ ਹਾਂਜੀ ਹਾਂਜੀ, ਨਹੀਂ, ਇਹ ਅਸੀਂ ਉਹ ਪਾਊਡਰ ਨਹੀਂ ਬਣਾਉਂਦੇ ਜੀ, ਅਸੀਂ ਰਗੜਾ ਲਾਉਂਦੇ ਇਹਦਾ ਨਿੰਮ ਦਾ, ਨਿੰਮ ਦੇ ਸੋਤੇ ਨਾਲ ਅਤੇ ਠੰਡੇ ਮਤਲਬ ਕਿ ਪੱਥਰ ਦੇ ਕੂੰਡੇ ਵਿੱਚ ਲਾਈਦਾ।
ਅੱਛਾ, ਠੀਕ ਹੈ ਜੀ, ਠੀਕ ਹੈ।
ਅਤੇ ਹੁਣ
ਇਹ ਬੁੱਢਾ ਦਲ 96 ਕਰੋੜੀ ਉੱਥੋਂ ਹੀ ਤੁਸੀਂ ਮਤਲਬ ਜੁੜੇ ਹੋਏ ਉਹਨਾਂ ਨਾਲ?
ਇਹ ਸਿੰਘ ਸਾਹਿਬ ਨੇ ਫਲੈਕਸ ਕਢਾਈ ਸੀ, ਨਾਲ ਸੀ ਇੱਕ ਸਿੰਘ ਆਪਣੇ, ਉਹਨਾਂ ਨੇ ਬਣਾਈ ਸੀ ਅਤੇ ਉਹ ਬੁੱਢਾ ਦਲ ਦੇ।
ਅੱਛਾ, ਬਾਬਾ ਬਲਵੀਰ ਜੀ ਦੇ ਜਿਹੜੇ ਹੈ ਨਾ 96 ਕਰੋੜ।
ਹਾਂ ਬਿਲਕੁਲ ਮਹਾਰਾਜ, ਦਲ ਬੁੱਢਾ ਦਲ ਇਹ ਜਿਹੜਾ 96 ਕੋੜੀ ਸ਼ਬਦ ਹੈ ਨਾ ਮਹਾਰਾਜ, ਇਹ 'ਚ ਸਾਰੇ ਹੀ ਆਉਂਦੇ ਆ, ਇਹ ਕਿਹੜਾ ਕੋਈ ਇਕੱਲਾ ਨਹੀਂ ਆ, ਪਰਮੇਸ਼ਰ ਦੇ ਸਾਰੇ ਸਿੰਘ, ਸਾਰੇ ਪਰਮੇਸ਼ਰ ਦੀ ਹੈ।
ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ।
ਤੇ ਲੋਕੋ, ਇਹੀ ਤੁਹਾਨੂੰ ਇੱਕ ਅਸੀਂ ਮੈਸੇਜ ਦੇ ਰਹੇ ਹਾਂ ਕਿ ਚੰਗਾ ਖਾਇਆ ਕਰੋ, ਚੰਗਾ ਪੀਆ ਕਰੋ, ਚੰਗਾ ਬੋਲਿਆ ਕਰੋ, ਚੰਗਾ ਦੇਖਿਆ ਕਰੋ। ਤੇ ਇਸੀ ਆਸ ਨਾਲ ਤੁਹਾਨੂੰ ਮਿਲਦੇ ਹਾਂ ਕਿ ਅਸੀਂ ਵੀ ਇਸੇ ਰਾਹ ਤੇ ਚੱਲਾਂਗੇ ਕਿ ਚੰਗਾ ਬੋਲਾਂਗੇ, ਚੰਗਾ ਦੇਖਾਂਗੇ ਤੇ ਚੰਗਾ ਖਾਵਾਂਗੇ, ਚੰਗਾ ਪੀਵਾਂਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।